ਨੈਂਸੀ ਗਰੇਵਲ ਆਈ ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਦੇ ਹੱਕ ਵਿੱਚ ਬੀਤੇ ਦਿਨੀ ਸਰਦਾਰ ਵਿਕਰਮਜੀਤ ਸਿੰਘ ਮਜੀਠੀਆ ਨੇ ਭਗਵੰਤ ਮਾਨ ਨੂੰ ਟਿੱਪਣੀ ਕਰਦੇ ਹੋਏ ਕਿਹਾ ਸੀ ਕਿ ਭਗਵੰਤ ਮਾਨ ਨੇ ਮੈਨੂੰ ਲਵ ਲੈਟਰ ਭੇਜਿਆ ਹੈ ਇਹ ਟਿੱਪਣੀ ਦੇ ਬੋਲਦੇ ਹੋਏ ਨੈਂਸੀ ਗਰੇਵਲ ਨੇ ਵਿਕਰਮਜੀਤ ਸਿੰਘ ਮਜੀਠੀਆ ਨੂੰ ਦਿੱਤਾ ਜਵਾਬ ਉਹਨਾਂ ਨੇ ਆਪਣੇ ਜਵਾਬ ਵਿੱਚ ਕੀ ਕਿਹਾ ਜਾਣਨ ਵਾਸਤੇ ਦੇਖੋ ਪੂਰੀ ਖਬਰ ਵਿਕਰਮ ਮੁਜੀਤਿਆ ਛੱਤਰੀਆ ਕਾਲ ਕਿ ਹਾਲ ਚਾਲ ਹੈ ਤੁਹਾਡਾ ਮੈਂ ਕਿਹਾ ਸਰਦਾਰ ਜੀ ਕਦੀ ਹਾਸ ਵੀ ਲਿਆ ਕਰੋ ਬੱਚਾ ਖੌਣ ਕੇ ਕਿ ਟਾਈਮ ਬੀਤ ਗਿਆ ਤੁਹਾਡਾ ਹੱਸਣ ਵਾਲਾ ਤੇ ਰੋਣ ਵਾਲਾ ਆ ਗਿਆ ਸੋ ਮੈਂ ਇੱਕ ਵੀਡੀਓ ਦੇਖੀ ਹੁਣੇ-ਹੁਣੇ ਵਿਕਰਮ ਮਜੀਠੀਆ ਦੀ ਜਿਹਦੇ ਵਿੱਚ ਉਹ ਕਹਿ ਰਿਹਾ ਕਿ ਮੈਨੂੰ ਭਗਵੰਤ ਮਾਨ ਨੇ ਲਵ ਲੈਟਰ ਭੇਜਿਆ ਨਾ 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 ਭਗਵੰਤ ਮਾਨ ਦੇ ਦਿਨ ਇੰਨੇ ਨਹੀਂ ਮਾਰੇ ਆਏ ਕਿ ਇੱਕ ਬੰਦੇ ਨੂੰ ਲਵ ਲੈਟਰ ਲਿਖ ਕੇ ਦੇਵੇ ਏਦਾਂ ਮਤਲਬ ਤੂੰ ਸੈਪਟ ਕਰਦਾ ਕਿ ਤੂੰ ਬੰਦੇ ਬੰਦੇ ਲਾਈਕ ਕਰਦਾ ਉਹ ਬੰਦਿਆਂ ਬੰਦਿਆਂ ਦਾ ਕੀ ਚੱਕਰ ਜਾ ਹੁੰਦਾ ਪਤਾ ਨਾ ਭਗਵਾਨਤਮਨ ਦੇ ਉਹਨਾਂ ਤੇ ਦੇਨ ਨਹੀਂ ਆਏ ਕਿ ਉਹ ਤੈਨੂੰ ਐ ਬਖਸ਼ ਕਰੂਗਾ ਉਹਦੇ ਕੋਲ ਆਪਣੀ ਬੜੀ ਸੋਹਣੀ ਸੁਨੱਖੀ ਵੋਟੀ ਹੈਗੀ ਫੇਰ ਤੂੰ ਕਹਿਣਾ ਕਿ ਪਾਉ ਪਾਉ ਪੰਗਾ ਲੈ ਲਿਆ ਪਾਉ ਮੈਨੂੰ ਨਹੀਂ ਪਤਾ ਇਹ ਪਾਉ ਸ਼ਬਦ ਕੀ ਹੁੰਦਾ ਹੈ ਕਿੰਨਾ ਨੁਕਾਖਾ ਦਾ ਜਸ ਸ਼ਬਦ ਦਾ ਮੈਨੂੰ ਨਹੀਂ ਪਤਾ ਤੇ ਮੈਂ ਇਹੀ ਕਹੂੰਗੀ ਮੈਨੂੰ ਨਹੀਂ ਪਤਾ ਸੋ ਪਾਉ ਭੂਤ ਆਪਣੇ ਗੁਜਰ ਚ ਪਾਲਾ ਮੁਜੀਠਿਆ ਹੁਣ ਤਨ ਸਾਰੇ ਉਹਨੂੰ ਮਿਰਚਾਂ ਬੜੀਆਂ ਲੱਗੀਆਂ ਹੋਈਆਂ ਬੜੀਆਂ ਚਨੂਨੇ ਲੜੇ ਹੋਇਆ ਕਿਉਂਕਿ ਭਗਵੰਤ ਮਾਨ ਤੁਹਾਡੇ ਸਾਰਿਆਂ ਦੇ ਕਾਲੇ ਚਿੱਠੇ ਖੋਲ ਰਿਹਾ ਤੇ ਪਰਕੇ ਵਰਨੇ ਫਲੋਰ ਲਿਆ ਜਿਹੜੇ ਵਰਕੇ ਇਹਨਾਂ ਨੂੰ ਫਲੋਰ ਲਿਆ ਬੰਦਾ ਅੱਜ ਤੱਕ ਕਿੰਨੀਆਂ ਸਰਕਾਰਾਂ ਆਈਆਂ ਤੇ ਪੰਜਾਬ ਸਰਕਾਰਾਂ ਗਈਆਂ ਕਦੇ ਕਿਸੇ ਦੀ ਇੰਨੀ ਹਿੰਮਤ ਇੰਨੀ ਜ਼ੁਰਤ ਇੰਨੀ ਔਕਾਤ ਨਹੀਂ ਸੀ ਕਿ ਤੇਰੇ ਵਰਗੇ ਬੰਦੇ ਨੂੰ ਲਵ ਲੈਟਰ ਦੇ ਸਕੇ ਲਵ ਕਿੱਡਾ ਬੇਸ਼ਰਮ ਬੰਦਾ ਦੇਖੋ ਕਾਨੂੰਨੀ ਨੋਟਿਸ ਆਇਆ ਤਾਂ ਲਵ ਲੈਟਰ ਦੱਸ ਰਿਹਾ ਹੱਸ ਕੇ ਇਹ ਉਹਨੂੰ ਕਹਿੰਦੇ ਦੁਨੀਆ ਦਾ ਮਹਾ ਬੇਸ਼ਰਮ ਬੰਦਾ ਸੋ ਹਾਂਜੀ ਭਾਈ ਚਿੱਟੇ ਦਾ ਕੰਮ ਤੂੰ ਕੀਤਾ ਮਜੀਠਿਆ ਹੁਣ ਜਿਹੜੀ ਖਬਰ ਆਈ ਹੈ ਮੈਂ ਜਿਹੜੀ ਖਬਰ ਸੁਣੀ ਹੈ ਵੀ ਤੇਰੀ ਜਨਾਨੀ ਨੇ ਵੀ ਛੱਟਾ ਵੇਚਿਆ ਹੁਣ ਤੂੰ ਕਹਿਣਾ ਹੈ ਭਗਵੰਤ ਮਾਨ ਨੂੰ ਦੇਖ ਵੱਡਾ ਤੂੰ ਮਿੱਥੋਂ ਮਰ ਜਾ ਮੇਰੇ ਭਰਾ ਦੇ ਖਲਾਲਾ ਪਰ ਮੈਂ ਤੁਹਾਨੂੰ ਤੁਸੀਂ ਵੀ ਕਹਿ ਸਕਦੀ ਸੀ ਤੇ ਜੀ ਕਹਿ ਕੇ ਵੀ ਬੋਲ ਸਕਦੀ ਸੀ ਪਰ ਸੌਰੀ ਮੈਂ ਕਦੇ ਵੀ ਉਸ ਸ਼ਖਸ ਨੂੰ ਜੀ ਤੇ ਤੁਸੀਂ ਸ਼ਬਦ ਬਿਲਕੁਲ ਅਪਯੋਗ ਨਹੀਂ ਕਰੂੰਗੀ ਆਪਣੀ ਜ਼ਿੰਦਗੀ ਜ਼ਿੰਦਗੀ ਚ ਜੋ ਬੰਦਾ ਡਰੱਗ ਵੇਚਦਾ ਹੋਵੇ ਜਾਂ ਜੋ ਬੰਦਾ ਦੇਵ ਵਪਾਰ ਦਾ ਧੰਦਾ ਕਰਦਾ ਹੋਵੇ ਕੁੜੀਆਂ ਨੂੰ ਪ੍ਰੋਸਟਿਟਿਊਸ਼ਨ ਚ ਪਾਉਂਦਾ ਹੋਵੇ ਸੋ ਇਦਾਂ ਦੇ ਦੋ ਕੰਜਰ ਬੰਦਿਆਂ ਤੋਂ ਮੈਨੂੰ ਜ਼ਿੰਦਗੀ 'ਚ ਨਫਰਤ ਆਇਆ ਉਹਨਾਂ ਨੂੰ ਕਦੇ ਵੀ ਮੈਂ ਜੀ ਤੁਸੀਂ ਆਪ ਕਦੇ ਨਹੀਂ ਕਹੂੰਗੀ ਕਦੇ ਨਹੀਂ ਕਹੂੰਗੀ ਕਦੇ ਨਹੀਂ ਕਹੂੰਗੀ ਇੱਕ ਤੱਕ ਪੁਰਦੇ ਸੀਰੀਅਲ ਦੇਖਿਆ ਨਾ ਉਹਦੇ 'ਚ ਹਰ ਟੇਕ ਨੂੰ ਤਿੰਨ ਵਾਰ ਹੁੰਦਾ ਹੈ ਨਹੀਂ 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 ਕਦੇ ਨਹੀਂ ਕਹੂੰਗੀ ਸੋ ਫਿਰ ਤੂੰ ਕਹਿੰਦਾ ਵੀ ਤੈਨੂੰ ਇੰਦਰਪ੍ਰੀਤ ਤੇਰੀ ਪਹਿਲੀ ਘਰ ਵਾਲੇ ਲੋਟ ਨਹੀਂ ਕਰ ਸਕੀ ਤੈਨੂੰ ਡਾਕਟਰ ਗੌਰਪ੍ਰੀਤ ਤੇ ਸੈਕੰਡ ਘਰ ਵਾਲੇ ਲੋਟ ਨਹੀਂ ਕਰ ਸਕੀ ਪਰ ਹੁਣ ਮੇਰੀ ਜਨਾਨੀ ਲੋਟ ਕਰਕੇ ਦਿਖਾਉ ਕਿਉਂ ਜਨਾਨੀ ਦਸ਼ਾ ਗਣਪਾਂ ਜਵਣਾ ਭਗਵੰਤ ਮਾਨ ਨੂੰ ਹੁਣ ਤੀਜਾ ਵਿਆਹ ਕਰਾਉਣਾ ਤੁਸੀਂ ਗੱਲਾਂ ਕਿਦਾਂ ਦੀਆਂ ਓਛੀਆਂ ਤੇ ਕਿੰਨੀਆਂ ਗਿਰੀਆਂ ਹੋਈਆਂ ਕਰਦੇ ਹੋ ਆਪਣੇ ਜਿਹੜੇ ਸ਼ਬਦ ਹੈ ਨਾ ਮੰਨਿਆ ਕਿ ਜੀਬ ਗਿੱਲੀ ਥਾਂ ਜ਼ੁਬਾਨ ਲੱਗੀ ਹੈ ਫਿਸਲ ਜਾਂਦੀ ਹੈ ਇੱਚ ਹੱਡੀ ਨਹੀਂ ਹੁੰਦੀ ਕਹਿੰਦੇ ਹੱਡੀਆਂ ਤੋੜਾ ਦਿੰਦੀ ਹੈ ਸੋ ਆਪਣੀਆਂ ਗੱਲਾਂ ਨੂੰ ਸੋਚ ਸਮਝ ਕੇ ਆਪਣੇ ਸ਼ਬਦਾਂ ਦੇ ਬਾਹਰ ਨੂੰ ਆਪਣੇ ਮੂੰਹ ਚੋਂ ਕੱਢਿਆ ਕਰੋ ਇਹ ਤੁਹਾਡੇ ਵਰਗੇ ਲੋਕ ਨੇ ਜਿਹੜੇ ਆਪਣੀਆਂ ਹੋਟੀਆਂ ਨੂੰ ਆਪ ਨੀ ਵਸਤਰ ਕਰ ਦਿੰਦੇ ਸਮਾਜ ਦੇ ਵਿੱਚ ਭਾਈ ਤੇਰੀ ਜਿਨਾਂ ਨੀ ਚਾਂਸੀ ਦੀ ਰਾਣੀ ਐ ਤੋਪ ਐ 147 ਆ ਹੈ ਕੀ ਐ ਵੀ ਜਿਹਨਾਂ ਨੂੰ ਲੋਟ ਕਰ ਲੂਗੀ ਮਾਂ ਦਾ ਇਹ ਨਾਲ ਮਜੀਠੇ ਇਕੱਲੇ ਬੈ ਕੇ ਸੋਚੀ ਕਿ ਡਰਗ ਨਹੀਂ ਵੇਚਿਆ ਹੁਣ ਲੋਕ ਇਹ ਵੀ ਸਵਾਲ ਕਰਨਗੇ ਵੀ ਦੇਵ ਵਪਾਰ ਦਾ ਧੰਦਾ ਤੇ ਡਰਗ ਦਾ ਧੰਦਾ ਨੈਣਸੀ ਵੀ ਇਹ ਦੋਨਾਂ ਨੂੰ ਮੈਚ ਕਿਉਂ ਕਰ ਰਹੀਆਂ ਬਿਲਕੁਲ ਮੈਚ ਕਰ ਰਹੀਆਂ ਦੇਵ ਵਪਾਰ ਜਿਹੜੇ ਸਾਡੇ ਕੁਛ ਪੰਜਾਬੀ ਗਾਂਹ ਕੁੜੀਆਂ ਨੂੰ ਜਾਂ ਸਟੂਡੈਂਟਸ ਕੁੜੀਆਂ ਨੂੰ ਦੇਵ ਵਪਾਰ ੱਤਕਾ ਮਾਰ ਰਹੇ ਨੇ ਨਾ ਉਹਨਾਂ ਦੇ ਜਿਸਮਾਂ ਦੀ ਕਮਾਈ ਖਾ ਰਿਆ ਜਿਹਨੂੰ ਦੇਵ ਵਪਾਰ ਕਹਿੰਦੇ ਆ ਉਹ ਕੁੜੀਆਂ ਜਿਸਮ ਵੇਚਦੀਆਂ ਉਹ ਜਿਹੜੇ ਵਿਚਨ ਜਿਹਨਾਂ ਨੂੰ ਪੈਸੇ ਮਿਲਦੇ ਇਦਾਂ ਦੇ ਬੰਦੇ ਬਹਿ ਕੇ ਖਾਂਦੇ ਆ ਦਲਾਲ ਉਹਨਾਂ ਸੇਮ ਡਰੱਗ ਵੀ ਦੇ ਨਾਲ ਹੀ ਰਿਲੇਟਡ ਆ ਤੁਸੀਂ ਡਰੱਗ ਦਾ ਬਿਜ਼ਨਸ ਕੀਤਾ ਬੇਪਨਾ ਪੰਜਾਬ 'ਚ ਡਰੱਗ ਫੈਲਾਇਆ ਜਵਾਨ ਧੀਆ ਪੁੱਤਾਂ ਦੇ ਨਸਾਂ ਦੇ ਵਿੱਚ ਟੀਕੇ ਜਦੋਂ ਲੱਗਦੇ ਆ ਨਾ ਉਹ ਡਰੱਗ ਨਸਾਂ ਦੇ ਥਰੂ ਦੇਹ ਦੇ ਅੰਦਰ ਜਾਂਦਾ ਸੋ ਦੇ ਵਪਾਰ ਤੇ ਡਰੱਗ ਇੱਕੋ ਹੀ ਗੱਲ ਆ ਉਹ ਬੱਚੇ ਜਦੋਂ ਮਰਦੇ ਆ ਨਾ ਉਹਨਾਂ ਦੀਆਂ ਮਾਵਾਂ ਨੂੰ ਜਾ ਕੇ ਪੁੱਛੋ ਨੀਂਦ ਨਹੀਂ ਆਉਂਦੀ ਉਹਨਾਂ ਨੂੰ ਕੋਸਤੀਆਂ ਤੁਹਾਡੇ ਵਰਗੇ ਲੋਕਾਂ ਨੂੰ ਵੱਦ ਦੋਆਵਾਂ ਦਿੰਦੀਆਂ ਸੋ ਸੁਣਨ ਚ ਇੱਕ ਗੱਲ ਆਈ ਕਿ ਮੰਜੀਠਿਆ ਦੀ ਜਿਹੜੀ ਜਨਾਨੀ ਹੈ ਕਹਿੰਦੇ ਇਦਾਂ ਪਰਸਾਂ 'ਚ ਪਾ ਪਾ ਕੇ ਡਰਗਸ ਸਪਲਾਈ ਕਰਦੀ ਰਹੀ ਹੈ ਇਹ ਮੈਂ ਨਹੀਂ ਕਹਿੰਦੀ ਇਹ ਗੱਲ ਮੈਨੂੰ ਸੁਣਨ ਚਾਈ ਉਹ ਵੀਡੀਓ ਸੁਣੀ ਮੈਂ ਸੋਰ ਲਖ ਦੀਆਂ ਲਾਲਤਾ ਇੱਕ ਔਰਤ ਕਹਿੰਦੇ ਇੱਕ ਔਰਤ ਉਹ ਹੁੰਦੀ ਚ ਦੂਜੇ ਔਰਤ ਦਾ ਦਰਦ ਸਮਝਦੀ ਆ ਪਰ ਅੱਜ ਦੇ ਟਾਈਮ ਚ ਇੱਕ ਔਰਤ ਜਿਹੜੀ ਖੁਦ 9 ਮਹੀਨੇ ਬੱਚੇ ਨੂੰ ਕੱਖ ਚ ਰੱਖ ਕੇ ਉਹਨੂੰ ਸੀਜਦੀ ਆ ਉਹਨੂੰ ਦੁਨੀਆ ਚ ਲੈ ਕੇ ਆਂਦੀ ਆ ਨਵਾਂ ਜਨਮ ਦਿੰਦੀ ਆ ਉਹੀ ਔਰਤ ਡਰਗ ਸਪਲਾਈ ਕਰੇ ਸਾਡੇ ਪੰਜਾਬ ਚ ਸਾਡੇ ਪੰਜਾਬ ਦੇ ਨੌਜਵਾਨ ਪੀੜੀ ਨੂੰ ਮਾਰਦਾ ਤੁਸੀਂ ਨਸਲਾਂ ਖਤਮ ਕਰਦੀਆਂ ਇੱਕ ਪਾਸੇ ਕਹਿੰਦੇ ਹੋ ਜੀਵ ਗਾਂਧੀ ਨੇ ਕਿਹਾ ਸੀ ਇਨਕੀ ਨਸਲੇ ਖਤਮ ਕਰ ਦੂੰਗਾ ਤੇ ਜੀਵ ਗਾਂਧੀ ਤਾਂ ਮਰੇ ਮੁੱਤਾਂ ਬੀਤ ਗਏ ਫਿਰ ਤੁਸੀਂ ਉਹਦੇ ਨਕਸ਼ੇ ਕਦਮ ਤੇ ਕਿਉਂ ਚੱਲੇ ਤੁਸੀਂ ਡਰੱਗ ਦਾ ਕੰਮ ਕਰਕੇ ਤੁਸੀਂ ਕੀ ਕਰ ਰਹੇ ਹੋ ਪੰਜਾਬ ਨੂੰ ਬਰਬਾਦ ਕੀਤਾ ਉਧਰ ਉਹ ਸੁਖਵੀਰ ਬਾਦਲ ਦੀ ਵੀਡੀਓ ਦੇਖੀ ਉਹ ਕਹਿ ਰਿਹਾ ਜੀ ਮੇਰੇ ਟਾਈਮ ਤੇ ਜਿਹੜੀਆਂ ਬੇਅਦਬੀਆਂ ਹੋਈਆਂ ਜੀ ਮਾਫੀ ਦੋ ਜੀ ਆ ਹੁਣ ਮਾਫੀਆਂ ਯਾਦ ਆ ਗਈਆਂ ਬਾਦਲ ਸਾਹਿਬ ਬਾਦਲ ਸਾਹਿਬ ਆਪ ਕਿਉਂ ਮਾਫੀ ਯਾਦ ਆਈ ਆਪਕੋ ਇਤਨੇ ਟਾਈਮ ਕੌਣ ਸੀ ਐਸੀ ਕੁੰਭਕਰਨ ਕੀ ਨੀਂਦ ਸੋ ਰਹੇ تھے ਆਪ ਜੋ ਆਪ ਅਬ ਉੱਠੇ ਹੈ अरे आपके राज में क्या गुंडागर्दी बदमाशी ड्रग्स क्या कुछ नहीं हुआ है आपने सिर्फ अपना बिजनेस बढ़ाया है पंजाब में हर जगह से जहां मौका मिला आपने सिर्फ पैसे कमाए कोई छड़ी है जगह जितो तुम नोट नहीं कमाए दस दो मेनू रेता दी ट्रालियां तक नहीं छड़ियां तुम शुक्र है तुसी? ਤੁਸੀਂ ਜਿਹੜੇ ਅਬਚਾਰੇ ਆ ਸੀਵਰ ਸਿਸਟਮ ਸਾਫ਼ ਕਰਦੇ ਆ ਇਹਨਾਂ ਤੋਂ ਨਹੀਂ ਕਹਤਾ ਵੀ ਜੇ ਤੁਸੀਂ 250 ਲੈ ਰਹੇ ਹੋ ਸੀਵਰ ਸਾਫ਼ ਕਰਨ ਦਾ ਉਹ ਗੱਲ ਸੁਣ ਲਓ 75 ਰੁਪਏ ਮੇਰਾ 100 ਰੁਪਏ ਮੇਰਾ ਚ ਬਹੂਗਾ ਹਿੱਸਾ ਤੁਸੀਂ ਉਹ ਛੱਡਤਾ ਸ਼ਰਮ ਆਣੀ ਚਾਹੀਦੀ ਤੁਹਾਨੂੰ ਸ਼ਰਮ ਜਿ ਚੁੱਲ੍ਹੇ ਉੱਪਰ ਪਾਣੀ ਚ ਡੁੱਬ ਕੇ ਮਰਜੋ ਇੰਨਾ ਬੇਪਨਾ ਦੌਲਤ ਤੁਸੀਂ ਪੰਜਾਬ ਚੋ ਲੁੱਟੀ ਕਮਾਈ ਕੰਗਾਲ ਕਰਕੇ ਰੱਖਤਾ ਪੰਜਾਬ ਨੂੰ ਨਸ਼ਿਆਂ ਤੇ ਅੱਜ ਦੀ ਨੌਜਵਾਨ ਪੀੜੀ ਲਾਤੀ ਪਹਿਲੇ ਤਾਂ ਮੁੰਡੇ ਨਸ਼ਾ ਕਰਦੇ ਸੀ ਹੁਣ ਤਾਂ ਕੁੜੀਆਂ ਕਰਨ ਲੱਗੀਆਂ ਆ ਥੋੜਾ ਦਿਨ ਪਹਿਲ ਦੀ ਬ੍ਰੈਂਟਨ ਦੀ ਖਬਰ ਆ ਪੋਲਸ ਨੇ ਸਟੂਡੈਂਟ ਕੁੜੀ ਫੜੀ ਹੈ ਜਿਹੜੀ ਕਾਰ ਫੜੀ ਉਹ ਕਾਰ ਵਿੱਚ ਹੋਲੀ ਦੀ ਹੈ ਤੇ ਉਹ ਸਟੂਡੈਂਟ ਕੁੜੀ ਕੋਲੋਂ ਡਰਗ ਲੱਭ ਮਿਲੇ ਉਹਦਾ ਪੂਰਾ ਨਾਮ ਨਹੀਂ ਦੱਸਿਆ ਲਾਸਟ ਨੇਮ ਕੀ ਹੈ ਉਹਦਾ ਗੌਰ ਫਰਮਾਇਓ ਜਨਾਬ ਜੀ ਕੌਰ ਸਿੰਘ ਤੇ ਕੌਰ ਕਿਹਦੇ ਮਗਰ ਲੱਗਦਾ ਸਾਡੇ ਪੰਜਾਬੀਆਂ ਦੇ ਸਾਨੂੰ ਡੁੱਬ ਕੇ ਮਰ ਜਾਣਾ ਚਾਹੀਦਾ ਕੌਰ ਕਿਉਂ ਕੁੜੀਆਂ ਕੈਨੇਡਾ ਅਮਰੀਕਾ ਦੇ ਦੇਸ਼ਾਂ ਚ ਜਾ ਕੇ ਦੇਵ ਵਪਾਰ ਦੇ ਤੰਦਰ ਚ ਪੈ ਗਈਆਂ ਕਿਉਂ ਕੁੜੀਆਂ ਮੁੰਡੇ ਡਰਗ ਵੇਚਣ ਲੱਗ ਗਏ ਡਰਗ ਕਰਨ ਲੱਗ ਗਏ ਵਾਈ ਇੱਕ ਰੀਜ਼ਨ ਦੱਸੋ ਮੈਨੂੰ ਜੇ ਤੁਸੀਂ ਕਹਿੰਦੇ ਹੋ ਪੰਜਾਬ ਚ ਆਏ ਆ ਪੰਜਾਬ ਉਹ ਹੈ ਭਗਵੰਤ ਮਾਨ ਨੇ ਪੰਜਾਬ ਬਰਬਾਦ ਕਰਤਾ ਪੰਜਾਬ ਭਗਵੰਤ ਮਾਨ ਨੂੰ ਤਾਂ ਹਲੇ ਜਨਾਬ ਜੀ ਦੋ ਸਾਲ ਹੀ ਆਏ ਆ ਉਹ ਪਹਿਲੇ ਤਾਂ ਸੀਐਮ ਨਹੀਂ ਸੀ ਨਾ ਪੰਜਾਬ ਦੇ ਉਹਨਾਂ ਨੂੰ ਤਾਂ ਹਲੇ ਦੋ ਸਾਲ ਹੋਇਆ ਜਿਹੜਾ ਕੰਮ ਤੁਹਾਡੀਆਂ ਕੀੜੀਆਂ ਨੇ ਦਰ ਤੋਂ ਤੁਸੀਂ ਗੰਦ ਪਾਇਆ ਪੰਜਾਬ 'ਚ ਉਹ ਬੰਦਾ ਦੋ ਸਾਲ 'ਚ ਕਿੱਦਾਂ ਝਾੜੂ ਨਾਲ ਸਾਫ਼ ਕਰ ਦੂ ਜਦੋਂ ਗੰਦ ਬਹੁਤ ਜ਼ਿਆਦਾ ਹੁੰਦਾ ਨਾ ਘਰ 'ਚ ਘਰ ਸਾਫ਼ ਕਰਨ ਨੂੰ ਟਾਈਮ ਲੱਗਦਾ ਪੰਜਾਬ ਤਾਂ ਬਹੁਤ ਵੱਡਾ ਸੂਬਾ ਹੈ ਉਹਨੂੰ ਵੀ ਸਾਫ਼ ਕਰਨ ਨੂੰ ਹਲੇ ਟਾਈਮ ਲੱਗੇਗਾ ਮੈਂ ਤਾਂ ਕਹਿੰਦੀ ਮਾਨਸਾ ਹਲੇ 5 ਸਾਲ ਪੂਰੇ ਕਰਨੇ 5 ਸਾਲ ਹੋਰ ਆਣ ਵਾਲੇ ਚ ਨੂੰ 10 ਸਾਲ ਦਾ ਟਾਈਮ ਦਿੱਤਾ ਜਾਵੇ ਕੋਈ ਛੋਟੀ ਮੋਟੀ ਗੱਲ ਨਹੀਂ ਹੈ ਸਮਾਜ ਨੂੰ ਸੁਧਾਰਨਾ ਡਰਗ ਨੂੰ ਰੋਕਣਾ ਇੱਥੇ ਵਰੀ ਬਿੱਡਲ ਤਾਂ ਬੰਦੇ ਨੂੰ ਟਾਈਮ ਚਾਹੀਦਾ ਅੱਜ ਭਗਵੰਤ ਮਾਨ ਨੇ ਤੁਹਾਡੇ ਚਿੱਠੇ ਖੋਲਤੇ ਤੁਹਾਨੂੰ ਸਭ ਨੂੰ ਨੋਟਿਸ ਜਾਰੀ ਹੈ ਜੋ ਜੋ ਡਰਗ ਵੇਚਦੇ ਸੀ ਕੰਮ ਕਰਦੇ ਸੀ ਹੁਣ ਤੁਹਾਡੇ ਲੱਗੇ ਚਨੂਣੇ ਹੁਣ ਤੁਸੀਂ ਭੱਜਦੇ ਫਿਰਦੇ ਹੋ ਚਿੱਠੀਆਂ ਨੂੰ ਲਵ ਲੈਟਰ ਰੱਖਦੇ ਹੋ ਕਦੀ ਕਹਿੰਦਾ ਮੇਰੀ ਜਨਾਨੀ ਤੈਨੂੰ ਰੱਖੂ ਦੇਖ ਲੈ ਬਾਈ ਤੇਰੀ ਜਨਾਨੀ ਵੀ ਅਸੀਂ ਵੀ ਭਗਵੰਤ ਨਾਲ ਹੀ ਸਟੈਂਡ ਕਰਦੇ ਆਂ ਫਿਰ ਦੇਖ ਲੈ ਤੇਰੀ ਜਨਾਨੀ ਸ਼ਰਮ ਆਣੀ ਚਾਹੀਦੀ ਇੱਕ ਜਨਾਨੀ ਜਾਤ ਨੂੰ ਹੋ ਕੇ ਡਰਗ ਦਾ ਕੰਮ ਕਰ ਲਈ ਆ ਥੈਟਸ ਅ ਵੈਰੀ ਬੈਡ ਵੈਰੀ ਬੈਡ ਤੁਸੀਂ ਇੱਕ ਵਾਰ ਸੋਚਿਆ ਜੇ ਤੁਸੀਂ ਜੱਟ ਸਿੱਖ ਫੈਮਿਲੀ ਹੋ ਤੁਸੀਂ ਇੱਕ ਵਾਰ ਸੋਚਿਆ ਤੁਸੀਂ ਆਪਣੇ ਸਿੱਖਾਂ ਦੇ ਧੀ ਪੁੱਤੀ ਬਰਬਾਦ ਕਰਦੇ ਸੋਚੀ ਕਦੀ ਗੱਲ ਬਹਿ ਕੇ ਗੁਰੂ ਮਹਾਰਾਜ ਨੇ ਤੁਹਾਨੂੰ ਇਹ ਸਿੱਖਿਆ ਦਿੱਤੀ ਸੀ ਤੁਸੀਂ ਪੈਸੇ ਚ ਇੱਕ ਕਮ ਜਿਠਿਆ ਤੇ ਕਾ ਬਾਦਲ ਇਹ ਇੰਨੇ ਅੰਨੇ ਹੋਏ ਪੈਸੇ ਵਿੱਚ ਇਹ ਦੌਲਤ ਦੇ ਸਰੂਰ ਦੇ ਵਿੱਚ ਇੰਨੇ ਅੰਨੇ ਹੋਏ ਪੈਸੇ ਸਵਿਫਟ ਬੈਂਕ ਅਕਾਊਂਟ ਤੁਹਾਡੇ ਆ ਬਾਹਰ ਵਿਦੇਸ਼ਾਂ 'ਚ ਜਿਹੜੇ ਬਿਜ਼ਨਸ ਤੁਸੀਂ ਖੋਲੇ ਆ ਬਾਹਰ ਘਰ ਲੈ ਕੇ ਬੈਠੇ ਹੋ ਉਹ ਕਿੱਥੇ ਲੈ ਕੇ ਜਾਓਗੇ ਇੰਨੀ ਦੌਲਤ ਮੈਨੂੰ ਦੱਸ ਤਾਂ ਦੋ ਕਿੱਥੇ ਲੈ ਕੇ ਜਾਓਗੇ 2200 ਗ੍ਰਾਮ ਦੀ ਸੋਲ ਹੁੰਦੀ ਹੈ ਬੰਦੇ ਦੇ ਬੋਡੀ ਵਿੱਚ ਜਦੋਂ ਨਿਕਲਣੀ ਆ ਫਰਰ ਕਰਕੇ ਨਿਕਲ ਜਾਣੀ ਆ ਨਾਲ ਲੈ ਜਾਣਾ ਜੇ ਸੋਚ ਰਹੇ ਹੋ ਸਾਡੇ ਬੱਚੇ ਤਰਾਜ ਕਰਨਗੇ ਬੱਚੇ ਕਿਨੇ ਵੇਖਿਆ ਤਾਨੂੰ ਕੀ ਪਤਾ ਤੁਹਾਡੇ ਮਰਦੇ ਤੁਹਾਡੇ ਬੱਚੇ ਵੀ ਉੱਡ ਜਾਣ ਜਲਾਲਉਦੀਨ ਮੁਹੰਮਦ ਅਕਬਰ ਨੇ ਫਤਿਹਪੁਰ ਸਿਕਰੀ ਜਿਹੜਾ ਮਹਿਲ ਬਣਾਇਆ ਸੀ ਨਾ ਲਾਲ ਪੱਥਰ ਮੰਗਾ ਕੇ ਰਾਜਸਥਾਨ ਤੋਂ ਕਹਿੰਦਾ ਐਸਾ ਮਹਿਲ ਕਿਤੇ ਨਹੀਂ ਹੋਊਗਾ ਹਜ਼ਾਰਾਂ ਸਾਲ ਕਹਿੰਦਾ ਮਹਿਲ ਟੁੱਟੂਗਾ ਨਹੀਂ ਇਹਦੀ ਦੁਵਾਰ ਐਵੇਂ ਰਹਿਣਗੀਆਂ ਤੇ ਗੱਲ ਵੀ ਸੱਚ ਆ ਅੱਜ ਤੁਸੀਂ ਸਾਡਾ ਇਤਿਹਾਸ ਦੇਖ ਲਓ ਸਿੱਖਾਂ ਦੇ ਜਿਹੜੇ ਪੁਰਾਣੇ ਜਿਨ੍ਹਾਂ ਤੁਸੀਂ ਲਾਲੋ ਸ਼ਹੀਦ ਹੋਏ ਨੇ ਜਾਂ ਸਾਡੇ ਜਿਹੜੇ ਦਸੋਂ ਪਿਤਾ ਜੀ ਉਹਨਾਂ ਦੇ ਘਰਾਂ ਦੇ ਹਾਲ ਦੇਖੋ ਕੀ ਆ ਕਈਆਂ ਦੇ ਲੈਂਟਰ ਟੁੱਟੇ ਇੱਟਾਂ ਢਈਆਂ ਖੰਡਰ ਹੈ ਪਰ ਜਲਾਲਉਦੀਨ ਮੁਹੰਮਦ ਅਕਬਰ ਦਾ ਮਹਿਲ ਅੱਜ ਵੀ ਉੱਥੇ ਫਤਿਹਪੁਰ ਸਿ ਲੋਕ ਦੇਖਣ ਜਾਂਦੇ ਆ ਇੱਕ ਇੱਟ ਨਹੀਂ ਹਿੱਲੀ ਉਹਦੇ ਵਿੱਚੋਂ ਪ੍ਰਾਪਤ ਬੰਦਾ ਹਿੱਲ ਗਿਆ ਨਾ ਖੰਡਰ ਵੀ ਹਿੱਲ ਗਿਆ ਉਹਦਾ ਉਹ ਤਾਂ ਮਹਿਲ ਸੁੰਸਾਨ ਹੈ ਵਿਆਬਾਨ ਕਬੂਤਰਾਂ ਦੇ ਟਹਿ ਟਹਿ ਕਰਕੇ ਮਿੱਠਾ ਕਰ ਜਾਂਦੇ ਆ ਕੁੱਤੇ ਬਿੱਲਿਆਂ ਦੇ ਸੁੱਸੂ ਕਰਕੇ ਚੱਲ ਜਾਂਦੇ ਆ ਮਹਿਲ ਹੈ ਪਰ ਸੁੰਸਾਨ ਹੈ ਇਤਿਹਾਸ ਹੀ ਰਹਿ ਗਿਆ ਤਾਂ ਯਾਦ ਰੱਖਿਓ ਸੁਧਰ ਜੋ ਸੁਧਰ ਜੋ ਨਾ ਦੰਦ ਪਾਓ ਕਿ ਤਾਂ ਲੋਕ ਗੰਧ ਪਾਉਣਗੇ ਤੁਹਾਡੇ ਜੇਕਰ ਤੁਹਾਡੇ ਕੋਲ ਵੀ ਐ ਕੋਈ ਖਬਰ ਤੇ ਤੁਸੀਂ ਜਗ ਜाहिर ਕਰਨਾ ਚਾਹੁੰਦੇ ਹੋ ਤੇ ਤੁਸੀਂ ਸਾਨੂੰ ਸਾਡੇ ਵਟਸਐਪ ਨੰਬਰ 9914211984 ਤੇ ਪੇਜ ਕਰ ਸਕਦੇ ਹੋ ਜਾਂ ਫਿਰ ਸਾਨੂੰ ਈਮੇਲ ਵੀ ਕਰ ਸਕਦੇ ਹੋ ਸਾਡਾ ਈਮੇਲ ਐਡਰੈਸ news86channel@gmail.com ਤੇ ਜੁੜੋ ਸਾਡੇ ਚੈਨਲ ਦੇ ਨਾਲ ਸ਼ੇਵ ਮਹਿਮਾ ਫਿਲਮਜ਼ ਐਂਡ ਪ੍ਰੋਡਕਸ਼ਨਸ ਕੰਟੈਕਟ ਫॉर ਵੀਡੀਓ ਐਲਬम्स ਆਫ ਸਿੰਗਰਸ VCDs of bands, video of singing and dance performance of your child, digital modeling, photography and portfolio at a very reasonable price. Contact Shiv Mahima Films, phone 71082. SM Record. Contact for audio video of singer. Releasing your audio video songs. Contact SM Record.